ਸਵਾਗਤ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਲੈ ਕੇ ਦੋਸਤੋ ਜੌਂਡੀਅਰ 52 10 ਟਰੈਕਟਰ ਦੀ ਵੀਡੀਓ ਦੋਸਤੋ। 23 ਮਾਡਲ ਤੇ 10,42,000 ਇਹਦਾ ਰੇਟ ਰੱਖਿਆ ਗਿਆ। ਪੰਜਾਬ ਨੰਬਰ ਟਰੈਕਟਰ ਦੋਸਤੋ, ਜੌਂਡੀਅਰ 52 10 ਟਰੈਕਟਰ ਆ। ਸਾਰਾ ਟਰੈਕਟਰ ਸਾਫ਼ ਪਿਆ, ਵਧੀਆ ਹਾਲਤ 'ਚ ਟਰੈਕਟਰ ਦੋਸਤੋ। ਟੌਪ ਮਾਡਲ ਟਰੈਕਟਰ ਆ, ਛਤਰੀ ਲੱਗੀ ਹੋਈ ਆ, power steering, dual clutch tractor ਦੋਸਤੋ। ਟਾਇਰਾਂ ਦੀ ਗੱਲ ਕਰੀ ਦੋਸਤੋ, ਗੁੱਡਈਅਰ ਦੇ ਟਾਇਰ ਆ, 16 9 28 ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ, ਟਾਇਰਾਂ ਦੇ ਨਾਲ ਬੀਟ ਵੀ ਲੱਗੇ ਪਿਆ। ਚਾਰੇ ਟਾਇਰ ਤੁਹਾਨੂੰ ਨਵੇਂ ਮਿਲਣਗੇ ਦੋਸਤੋ, ਵਧੀਆ ਸਾਫ਼ ਟਾਇਰ ਆ ਦੋਸਤੋ ਚਾਰੇ। ਬਾਕੀ ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਦੋਸਤੋ। ਪੰਜਾਬ ਨੰਬਰ ਟਰੈਕਟਰ, ਡਬਲ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਸਾਰਾ ਟਰੈਕਟਰ ਸਾਫ਼ ਪਿਆ ਦੋਸਤੋ, ਵਧੀਆ ਹਾਲਤ 'ਚ ਟਰੈਕਟਰ ਹੈਗਾ ਤੇ 23 ਮਾਡਲ ਟਰੈਕਟਰ ਦੋਸਤੋ, ਵਧੀਆ ਸਾਫ਼ ਟਰੈਕਟਰ, ਤਿੰਨ ਸਿਲੰਡਰ ਆ ਦੋਸਤੋ। ਇੰਜਣ ਗੇਅਰ ਬਿਲਕੁਲ ਓਕੇ ਆ, power steering, dual clutch tractor ਦੋਸਤੋ, ਸਰਵਿਸ ਹੋਈ ਵੀ ਆ ਤੇ ਵਧੀਆ ਸਾਫ਼ ਟਰੈਕਟਰ ਆ। ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ, ਸਾਰਾ ਟਰੈਕਟਰ ਓਰੀਜਨਲ ਪਿਆ ਦੋਸਤੋ। ਤੇ ਬਾਕੀ ਅਗਲਾ ਟਰੈਕਟਰ ਆਪਣੇ ਕੋਲੇ ਦੋਸਤੋ ਆਇਆ ਹੈਗਾ ਜੌਂਡੀਅਰ 5310 ਦੋਸਤੋ, 2018 ਮਾਡਲ ਆ ਇਹ, 915 ਇਹਦਾ ਰੇਟ ਰੱਖਿਆ ਗਿਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਟਰੈਕਟਰ ਹੈ ਇਹ ਵੀ ਦੋਸਤੋ। ਡੈਕ ਲੱਗਿਆ ਹੋਇਆ ਗਾ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ ਤੇ ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਦੋਸਤੋ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ ਦੋਸਤੋ, 16 9 28 ਦੇ ਟਾਇਰ ਆ, ਗੁੱਡਈਅਰ ਦੇ ਟਾਇਰ ਆ। ਟਾਇਰ ਚਾਰੇ ਤੁਹਾਨੂੰ ਨਵੇਂ ਮਿਲਣਗੇ ਦੋਸਤੋ, ਵਧੀਆ ਸਾਫ਼ ਹਾਲਤ ਦੇ ਵਿੱਚ ਟਾਇਰ ਆ ਦੋਸਤੋ। ਬਾਕੀ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ, ਡਬਲ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਤੇ ਪੰਜਾਬ ਨੰਬਰ ਟਰੈਕਟਰ ਦੋਸਤੋ, 16 9 28 ਦੇ ਟਾਇਰ ਇਹਦੇ ਤੇ ਤਿੰਨ ਸਿਲੰਡਰ ਦੋਸਤੋ। ਸਾਰਾ ਟਰੈਕਟਰ ਸਾਫ਼ ਪਿਆ ਬਿਲਕੁਲ ਦੋਸਤੋ, ਨਵਾਂ ਟਰੈਕਟਰ ਹੈਗਾ, power steering, dual clutch tractor ਦੋਸਤੋ। ਅਗਲਾ ਆਪਣੇ ਕੋਲ 2021 ਮਾਡਲ, 845 ਦਾ ਰੇਟ ਆ ਦੋਸਤੋ। ਤੇ ਜੌਂਡੀਅਰ 5405 ਟਰੈਕਟਰ ਆ ਦੋਸਤੋ, ਛਤਰੀ ਲੱਗੀ ਹੋਈ ਆ, power steering, dual clutch tractor ਆ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ, ਵਧੀਆ ਸਾਫ਼ ਟਰੈਕਟਰ ਆ। MRF ਦੇ ਟਾਇਰ ਆ, 16 9 30 ਦੇ ਟਾਇਰ ਆ ਇਹਦੇ ਦੋਸਤੋ। ਤੇ ਟਾਇਰ ਵਧੀਆ ਸਾਫ਼ ਹੈ, ਨਵੀਂ ਕੰਡੀਸ਼ਨ 'ਚ ਟਾਇਰ ਪਿਆ ਦੋਸਤੋ। ਬਾਕੀ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਨਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ, ਪੰਜਾਬ ਨੰਬਰ ਟਰੈਕਟਰ ਆ। ਤੇ ਬਰਨਾਲੇ ਏਰੀਏ ਦੇ ਵਿੱਚ ਇਹ ਤਿੰਨੇ ਟਰੈਕਟਰ ਖੜ੍ਹੇ ਆ ਦੋਸਤੋ। ਤੇ ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣੇ ਆ ਦੋਸਤੋ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਦੇਖ ਸਕਦੇ ਹੋ 5405 ਟਰੈਕਟਰ ਦੋਸਤੋ, ਸਾਫ਼ ਹਾਲਤ ਦੇ ਵਿੱਚ ਤਿੰਨੇ ਟਰੈਕਟਰ ਤੁਹਾਨੂੰ ਮਿਲਣਗੇ ਦੋਸਤੋ। ਤੇ ਕਾਗਜ਼ ਪੱਤਰ ਸਾਰਾ ਕੁਝ ਨਾਲ ਮਿਲੂ ਦੋਸਤੋ, ਡਬਲ ਤੇ ਡੰਡਾ ਇਹਦੇ ਨਾਲ ਆ ਦੋਸਤੋ। ਟਰੈਕਟਰ ਸਾਰਾ ਓਰੀਜਨਲ ਆ। ਵੀਡੀਓ ਨੂੰ ਕਰ ਦਿਓ ਸ਼ੇਅਰ ਦੋਸਤੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਦੋਸਤੋ।